ਦੋਸਤੋ, ਇੱਕ ਜਨਵਰੀ ਵੀਹ ਸੌ ਪੱਚੀ ਜਾਣੀ ਨਵੇਂ ਸਾਲ ਦਾ ਪਹਿਲਾ ਹੀ ਦਿਨ ਇੱਕ ਵੀਡੀਓ ਵਾਇਰਲ ਹੁੰਦੀ ਹੈਗੀ ਆ ਸੋਸ਼ਲ ਮੀਡੀਆ ਤੇ। ਉਹ ਹੈਗੀ ਹੈ ਇਹਦੀ diljit dosanjh ਦੀ ਜਿਹੜੀ ਮੀਟਿੰਗ ਹੁੰਦੀ ਆ ਨਰਿੰਦਰ modi ਦੇ ਘਰੇ ਜਾਂ ਇਹਦੇ ਪ੍ਰਾਈਮ ਮਿਨਿਸਟਰ ਆਫਿਸ, ਉੱਥੇ ਦੀ ਜਿਹੜੀ ਮੀਟਿੰਗ ਹੈ ਤੇ ਆ ਫੁੱਲਾਂ ਦਾ ਬੁੱਕੇ ਇਹ ਲੈ ਕੇ modi ਨੂੰ ਮਿਲਦਾ ਆ। ਤੇ ਉਹ ਮਿਲਣ ਦੇ ਵਿੱਚ ਜਿਹੜੀ ਹੈਗੀ ਆ ਮਿਲਣੀ ਮੀਟਿੰਗ, ਉਹਦੇ ਚੋਂ ਵਿੱਚੋਂ ਕਲਿੱਪ ਕੱਟ ਕੱਟ ਕੇ ਤੇ ਇੱਕ ਵੀਡੀਓ ਡੇਢ ਕੁ ਮਿੰਟ ਦਾ ਜਿਵੇਂ ਹੁੰਦਾ ਨਾ ਰੀਲ ਬਣਾ ਕੇ ਪਾਈ ਗਈ ਆ, ਤੇ ਇਸ ਵੇਲੇ ਉਹ ਚਾਰੇ ਪਾਸੇ ਵਾਇਰਲ ਹੈਗੀ ਆ। ਚਰਚਾ ਸਾਰੇ ਪਾਸੇ ਉਹਦੀ ਹੋ ਰਹੀ ਹੈਗੀ ਆ। ਇਹ ਇਹਦੀ ਗੱਲਬਾਤ ਜਿਹੜੀ ਵੀ ਇਹਨਾਂ ਨੇ ਕੀਤੀ ਆ ਵੀ ਦਲਜੀਤ ਕਿਉਂ ਪਹੁੰਚਿਆ, ਇਹ ਕਿਆਸ ਰਾਈਆਂ ਨੇ ਵੀ ਦਲਜੀਤ ਨੂੰ ਤਲਬ ਕੀਤਾ modi ਨੇ, ਉੱਥੇ ਸੱਦਿਆ ਜਾਂ ਦਲਜੀਤ ਨੇ ਆਪ ਟਾਈਮ ਮੰਗਿਆ ਵੀ ਉਹ ਤਾਂ ਗਿਆ ਆ। ਮੋਸਟ ਪ੍ਰੋਬੇਬਲੀ ਵੀ modi ਨੇ ਉਹਨੂੰ ਉੱਥੇ ਸੱਦਿਆ ਆ। ਦਲਜੀਤ ਦਾ ਤਾਂ ਕੋਈ ਕੰਸਰਨ ਇੰਨਾ ਬੜਾ ਵੱਡਾ ਹੈ ਨਹੀਂ ਸੀ ਇੱਥੇ ਵੀ ਉਹ modi ਨੂੰ ਮਿਲੇ। ਤੇ ਆਖਰੀ ਜਿਹੜੇ ਇਹਦੇ ਪ੍ਰੋਗਰਾਮ ਵੀ ਚੱਲ ਰਹੇ ਸੀਗੇ ਦਲਜੀਤ ਦੇ dilluminati, dilluminati, ਤੇ ਉਹ ਸਾਰੇ ਇੰਡੀਆ 'ਚ ਇਹਨੇ ਪ੍ਰੋਗਰਾਮ ਕੀਤੇ ਨੇ, ਸਾਊਥ ਇੰਡੀਆ ਤੋਂ ਲੈ ਕੇ ਤੇ ਸੈਂਟਰਲ ਇੰਡੀਆ, ਨਾਰਥ ਇੰਡੀਆ ਤੱਕ। ਆਖਰੀ ਪ੍ਰੋਗਰਾਮ ਇਹਦਾ ਇਕੱਤੀ ਦਸੰਬਰ ਵੀਹ ਸੌ ਚੌਵੀ ਪੀ ਏ ਯੂ, ਤੇ ਵੈ- ਅਗਲੇ ਦਿਨ very next day means unexpectedly ਇਹ ਵੀਡੀਓ ਵਾਇਰਲ ਹੁੰਦੀ ਹੈ। ਹੁਣ ਕੋਈ ਕਹਿ ਰਿਹਾ ਇਹਦੇ ਇਹਦੇ ਬਾਰੇ ਕਿਆਸ ਰਹੀਆਂ ਤਾਂ ਲੱਗਣੀਆਂ ਹੀ ਨੇ ਵੀ ਕੋਈ ਜਿਹੜੇ modi ਭਗਤ ਨੇ, ਜਿਵੇਂ ਇੱਕ ਰੇਡੀਓ ਚਲਾਉਂਦਾ ਇੱਥੋਂ ਟੋਰਾਂਟੋ ਦੇ ਵਿੱਚ ਫਤਿਹ ਮੀਡੀਆ ਵਾਲਾ ਜੋਤੀ ਮਾਨ, ਇਹ ਚੇਲਾ ਆ modi ਦਾ ਵੀ ਤੇ ਇੱਧਰੋਂ ਬਾਦਲਾਂ ਦਾ ਵੀ। ਫਿਰ ਉਹ ਜਿਹੜਾ ਮਨਜਿੰਦਰ ਸਿੰਘ ਸਿਰਸਾ ਆ, ਜਿਹੜਾ ਇਸ ਵੇਲੇ ਉਹਨੇ ਉਹ ਵੀ ਬੀਜੇਪੀ 'ਚ ਸ਼ਾਮਲ ਹੋ ਗਿਆ ਅਕਾਲੀ ਦਲ ਛੱਡ ਕੇ, ਉਹਦਾ ਚੇਲਾ ਹੈ ਬਹੁਤ ਤਕੜਾ। ਇਹ ਕਹਿੰਦਾ ਜਿਹੜੀ ਇਹ ਮੀਟਿੰਗ ਹੈ ਦਲਜੀਤ ਦੀ ਤੇ modi ਦੀ, ਇਹਦੇ ਨਾਲ ਪੰਜਾਬੀਆਂ ਦੀ ਸ਼ਾਨ ਵਧੀ ਹੈ। ਇੱਕ ਮੈਨੂੰ ਅੱਜ ਕਿਸੇ ਸੱਜਣ ਨੇ ਮੈਸੇਜ ਕੀਤਾ ਵੀ ਸਿੱਖਾਂ ਦੇ ਵਾਸਤੇ ਇਹ ਬਹੁਤ ਵਧੀਆ ਗ੍ਰੇਟ ਮੂਮੈਂਟ ਹੈਗਾ ਆ, ਤੇ ਇਹਦੇ ਹੱਕ 'ਚ ਜਿਵੇਂ ਇਹ ਹੈਗੀਆਂ ਨੇ ਤੇ ਇਵੇਂ ਇਹਦੇ ਖਿਲਾਫ ਵੀ ਚੱਲ ਰਿਹਾ ਵੀ ਇਹ ਦਿੱਲੀ ਵਿਕ ਗਿਆ, ਇਹ ਗੱਦਾਰ ਆ, ਦਿੱਲੀ ਦਰਬਾਰ 'ਚ ਵਿਕ ਗਿਆ, ਯਾਨੀ ਪੰਜਾਬ ਦਾ ਗੱਦਾਰ ਆ। ਤੇ ਮੈਨੂੰ ਲੱਗਿਆ ਵੀ ਮੈਂ ਵੀ ਇਹਦੇ ਤੇ ਆਪਣੀ ਟੀਕਾ ਟਿੱਪਣੀ ਕਰਾਂ। ਆਪਣੀ ਟੀਕਾ ਟਿੱਪਣੀ 'ਚ ਮੈਂ ਜਿਹੜਾ ਇਹ modi ਨੂੰ ਮਿਲਿਆ ਆ, ਪਹਿਲਾਂ ਤਾਂ ਬੈਕਗਰਾਉਂਡ ਦੇ ਵਿੱਚ ਮੈਂ ਇਹਦੀ ਗੱਲ ਉਹ ਸੁਣਾਉਣੀ ਚਾਹੁੰਦਾ ਆ ਵੀ ਇਹਨੇ ਉੱਥੇ ਜਾ ਕੇ ਗੱਲਬਾਤ ਕੀਤੀ ਕੀ ਹੈਗੀ ਆ modi ਨੇ ਤੇ ਇਹਨੇ, ਤੇ ਉਹ ਤੋਂ ਅੱਗੇ ਫਿਰ ਗੱਲਬਾਤ ਸ਼ੁਰੂ ਕਰਦੇ ਹਾਂ।
पाकिस्तान के गांव का एक लड़का जब दुनिया में नाम रोशन करता है तो अच्छा लगता है। आपके
ਨਹੀਂ, ਚੰਗੀ ਗੱਲ ਆ ਵੀ ਨਾਂ ਤਾਂ ਰੌਸ਼ਨ ਕੀਤਾ ਦਲਜੀਤ ਨੇ, ਗਾਣੇ ਇਹਦੇ ਮੈਂ ਵੀ ਸੁਣਦਾ ਆ, ਵਧੀਆ ਗਾਣੇ ਹੁੰਦੇ ਨੇ। ਤੇ ਪਰ ਜਿਹੜਾ ਇੱਥੇ ਇਹ ਮੀਟਿੰਗ ਆ ਤੇ ਇਹਦੇ 'ਚ ਚਲੋ ਆਪਾਂ ਅੱਗੇ ਸੁਣਦੇ ਹਾਂ। ਇਹਦੀ ਇਹਦੀ ਗਾਇਕੀ ਬਾਰੇ ਮੈਨੂੰ ਕੋਈ ਡਾਊਟ ਨਹੀਂ ਗਾ, ਬੰਦਾ ਯਾਨੀ ਟੈਲੈਂਟਡ ਹੈ ਜੀ, ਇਹਦੀ ਐਕਟਿੰਗ ਵੀ ਤੇ ਇਹਦੀ ਗਾਇਕੀ ਵੀ, ਮਿਊਜ਼ਿਕ ਸਾਰਾ ਕੁਛ।
परिवार ने आपका नाम दिलजीत रखा तो आप जीतते ही जाते हो लोगों को।
हम पढ़ते थे कि मेरा भारत महान। जब मैं भारत घूमा ना जी पूरा, तो मेरे को पता चला ये क्यों कहते हैं मेरा भारत।
ਯਾਰ ਹੁਣ ਤੂੰ ਐਵੇਂ, ਚਲੋ ਇਹਦੀ ਹੁਣ ਜਿਹੜੀ ਹੈਗੀ ਆ ਵੀ ਇਹਨੂੰ ਬਟਰਿੰਗ ਕਹਿੰਦੇ ਨੇ, ਮੇਰਾ ਭਾਰਤ ਮਹਾਨ। ਹੁਣ ਇਹ ਜਿਹੜਾ ਯਾਨੀ ਕਿ ਇਲੀਟ ਵਰਗ ਨੂੰ ਇਹ ਹੁਣ ਬਿਲੋਂਗ ਕਰਦਾ, ਚਲੋ ਆਪਣੇ ਦਮ ਤੇ ਬਣਿਆ ਆ ਇਹ, ਜਿਹੜਾ ਵੀ ਤੂੰ ਵਧੀਆ ਵਧੀਆ ਹੋਟਲਾਂ 'ਚ ਰਹਿਣਾ, ਕੰਸਰਟ ਕਰਨੇ ਉੱਥੇ ਮਹਿੰਗੇ, ਜਿਹੜੇ ਲੋਕੀ ਅਮੀਰ ਨੇ ਮਹਿੰਗੀਆਂ ਟਿਕਟਾਂ ਲੈ ਕੇ ਲਗਜ਼ਰੀ ਲਾਈਫ ਜੀਣ ਵਾਲੇ ਬੰਦਿਆਂ ਨਹੀਂ ਪਹੁੰਚਣਾ, ਉਹ ਉਹਦੇ ਤੇਰੇ ਵਾਸਤੇ ਉਹ ਮਹਾਨ ਹੈਗਾ ਆ, ਅਦਰਵਾਈਜ਼ ਭੁੱਖ ਨੰਗੇ ਆ। ਠੀਕ ਹੈ, ਉੱਥੇ ਨਹੀਂ ਆਪਾਂ ਗਏ ਕਦੇ ਵੀ।
महान।
सचमुच में भारत की विशालता एक अपना शक्ति है जी।
हाँ जी।
हम लोग एक वाइब्रेंट सोसाइटी है।
ਕੀ ਵਾਈਬ੍ਰੈਂਟ ਸੁਸਾਇਟੀ ਯਾਰ, ਪਤਾ ਤਾਂ ਲੱਗੇ। ਐ ਕਦੇ ਚੁਰਾਸੀ ਹੋ ਜਾਂਦਾ ਇੱਥੇ, ਕਦੇ ਦੋ ਹਜ਼ਾਰ ਦੋ ਤੁਹਾਡਾ ਗੋਧਰਾ ਕਾਂਡ ਹੋ ਜਾਂਦਾ ਆ, ਕਦੇ ਤੁਹਾਡੀਆਂ ਲਾਸ਼ਾਂ ਵਗਦੀਆਂ ਫਿਰਦੀਆਂ ਨੇ ਜਦੋਂ ਕਰੋਨਾ ਹੁੰਦਾ ਆ। ਇੱਕੋ ਇੱਕ ਮੁਲਕ ਆ ਦੋਸਤੋ ਜਿਹੜਾ ਝੂਠ ਬੋਲ ਰਿਹਾ। ਡਬਲਯੂ ਡਬਲਯੂ ਐਚ ਓ ਦੇ ਜਿਹੜੇ ਅੰਕ ਅੰਕੜੇ ਹੈਗੇ ਨੇ ਕਰੋਨਾ ਦੀਆਂ ਜਿਹੜੀਆਂ ਡੈਥਸ ਹੋਈਆਂ ਨੇ, ਉਹ ਉਹ ਪੰਜਾਹ ਲੱਖ ਦੇ ਕਰੀਬ ਕਹਿ ਰਿਹਾ ਤੇ modi ਪੰਜ ਲੱਖ ਕਹਿ ਰਿਹਾ। ਹੋਰ ਕਿਸੇ ਕੰਟਰੀ ਨੇ ਉਹਨੂੰ ਚੈਲੰਜ ਨਹੀਂ ਕੀਤਾ ਉਹਦੇ ਅੰਕੜੇ ਨੂੰ। ਪਰ ਚਲੋ modi ਤਾਂ ਜਵਲੀਆਂ ਇਹ ਮਾਰਦਾ ਰਹਿੰਦਾ ਤੇ ਇਹ ਆਪਾਂ ਮੈਂ ਤਾਂ ਆਪਣਾ ਇਹਦੇ ਤੇ ਇਹ ਟੀਕਾ ਟਿੱਪਣੀ ਕਰਕੇ ਚਲਾਉਂਦਾ ਰਹਿਣਾ, ਪਰ ਆਪਣਾ ਵਿਸ਼ਾ ਅੱਜ ਹੈਗਾ ਦਲਜੀਤ, ਇਹਦੇ ਤੇ ਫੋਕਸ ਕਰਦੇ ਹਾਂ ਆਪਾਂ।
भारत में सबसे बड़ा कोई जादू जिसको कह लो तो वो योग है।
<laughs> ਸਭ ਤੋਂ ਵੱਡਾ ਜਿਹੜਾ ਜਾਦੂ ਆ ਯੋਗ ਹੈਗਾ ਆ। ਯੋਗ ਅਸਲ ਦੇ ਵਿੱਚ ਵਧਾ ਚੜਾ ਕੇ ਜਦੋਂ ਦਾ modi ਆਇਆ ਆ, ਇਹਨੇ ਹੀ ਪੇਸ਼ ਕੀਤਾ ਆ। ਦੋ ਚਾਰ ਇੱਕ ਦੋ ਸਾਲ ਇਹਨੇ ਡਰਾਮਾ ਵੀ ਕੀਤਾ। ਯੋਗ ਹੁੰਦਾ ਹੁੰਦਾ ਇਹਨਾਂ ਕੋਲੋਂ ਕਿਸੇ ਕੋਲੋਂ ਵੀ ਨਹੀਂਗਾ, ਭਾਵੇਂ ਉਹ modi ਹੋਵੇ, ਭਾਵੇਂ ਉਹ ਭਗਵੰਤ ਮਾਨ ਹੋਵੇ। ਆਪਣੇ ਵਾਲਾ ਯੋਗਾ ਡੇ ਜਾਂ ਹੁਣ ਮੈਨੂੰ ਦਿਨ ਭੁੱਲ ਗਿਆ ਉਹ ਕਿਹੜਾ ਹੁੰਦਾ ਆ, ਠੀਕ ਆ। ਤੇ ਉਹ ਯੂਪੀ ਵਾਲਾ ਵੀ ਆਪਾਂ ਦੇਖਿਆ, ਉਹ ਖੜਦਾ ਲੱਤ ਜੀ ਤੇ ਯੋਗਾ ਕਰਨ ਵਾਸਤੇ ਤੇ ਉਹ ਤੋਂ ਇੱਕ ਮਿੰਟ ਵੀ ਨਹੀਂ ਖੜਿਆ ਜਾਂਦਾ। ਕਰਨ ਵਾਲਾ ਹੋਵੇ ਕੋਈ ਆਪਾਂ ਮੰਨ ਵੀ ਲਈਏ, ਜਾਣੀ ਇਹ ਡਰਾਮਾ ਜ਼ਿਆਦਾ ਆ ਯੋਗਾ ਵਾਲਾ। ਉਹ ਜਿਹੜਾ ਬਾਬਾ ਰਾਮਦੇਵ ਪਤੰਜਲੀ ਵਾਲਾ, ਉਹ ਦੇਖ ਲਓ ਯੋਗਾ ਦੇ ਨਾਂ ਦੇ ਉੱਤੇ ਪੰਜ ਸੱਤ ਹਜ਼ਾਰ ਕਰੋੜ ਦੀ ਇੰਡਸਟਰੀ ਖੜੀ ਕਰ ਗਿਆ ਤੇ ਉਹ ਜੜੀ ਬੂਟੀਆਂ ਵੇਚ ਕੇ ਤੇ ਉਹ ਐਲੋਪੈਥੀ ਦੀ ਜਿਹੜੀ ਵਿਧੀ ਹੈਗੀ ਆ ਇਲਾਜ ਕਰਨ ਦੀ ਜਾਂ ਦਵਾਈਆਂ, ਉਹਨੂੰ ਤੱਕ ਉਹ ਚੈਲੰਜ ਕਰਦਾ ਆ, ਠੀਕ ਆ। ਸੋ ਯੋਗਾ ਦੇ ਨਾਂ ਦੇ ਉੱਤੇ ਪੈਸੇ ਬਣਾਏ ਗਏ ਨੇ, ਹੋਰ ਕੱਖ ਨਹੀਂ ਹੈਗਾ। ਯੋਗਾ ਯੋਗਾ ਬਿਮਾਰ ਦੁਨੀਆ ਤੁਰੀ ਫਿਰਦੀ ਆ, ਹਸਪਤਾਲ ਭਰੇ ਪਏ ਨੇ ਮਰੀਜ਼ਾਂ ਦੇ ਨਾਲ, ਤੇ ਯੋਗਾ ਨੂੰ ਐਵੇਂ ਇਹ ਚਲੋ ਇਹ ਬਟਰਿੰਗ ਕਰ ਰਿਹਾ ਇੱਥੇ। ਮੈਂ ਸਮਝਦਾ ਵੀ ਜਿਹੜਾ diljit dosanjh ਆ ਇਹ ਮੱਖਣ ਲਾ ਰਿਹਾ modi ਨੂੰ। ਹੁਣ ਜਦੋਂ ਉਹਨੇ ਸੱਦੇ ਲਿਆ ਵੀ ਜੇ ਇੰਡੀਆ ਦੇ ਵਿੱਚ ਰਹਿਣਾ ਆ, ਇੱਕ ਇਹ ਵੀ ਮੈਸੇਜ ਆਉਂਦਾ ਆ ਇਸ ਇਹਦਾ, ਜਿਵੇਂ ਇਹ ਉੱਥੇ ਪੇਸ਼ ਹੋਇਆ ਆ ਵੀ ਜੇ ਇੰਡੀਆ 'ਚ ਰਹਿਣਾ ਤਾਂ modi ਦੀ ਲੱਤ ਥੱਲੇ ਉਹ ਲੰਘਣਾ ਪੈਣਾ ਆ, ਨਹੀਂ ਉਹਨੇ ਰਹਿਣ ਨਹੀਂ ਦੇਣਾ। ਕਿਉਂਕਿ ਜਿਹੜੇ ਨੇ ਆਹ dilluminati ਪ੍ਰੋਗਰਾਮ ਵੀ ਕੀਤੇ ਨੇ ਅਠਾਰਾਂ ਵੀਹ ਇੰਡੀਆ ਦੇ ਵਿੱਚ, ਇਹਦੇ 'ਚ ਇਹਨੂੰ ਟਾਰਗੇਟ ਵੀ ਕੀਤਾ ਗਿਆ ਆ ਵੀ ਇਹ ਸ਼ਰਾਬ ਦੇ ਉੱਤੇ ਗਾਣੇ ਨਾ ਗਾਵੇ, ਸਾਊਂਡ ਸਿਸਟਮ ਬਹੁਤ ਹਾਈ ਆ, ਬੱਚੇ ਨਾ ਜਾਣ ਸਾਊਂਡ ਸਿਸਟਮ ਦੇ ਨੇੜੇ, ਇਹ ਉਹ, ਠੀਕ ਆ। ਇਹਨੇ ਫਿਰ ਉਹ ਜਿਹੜੀ ਇੰਦੌਰ ਰਾਹਤ ਇੰਦੌਰੀ ਦੀ ਆ ਨਾ, ਉਹ ਸ਼ੇਅਰ ਵੀ ਛੱਡਿਆ ਸੀਗਾ ਵੀ ਹਿੰਦੁਸਤਾਨ ਤੁਮਾਰੇ ਬਾਪ ਕਾ ਹੈ, ਕਿਉਂਕਿ ਉਹ ਟਾਰਗੇਟ ਕਰ ਰਹੇ ਸੀਗੇ ਹਿੰਦੂਤਵੀਏ ਨੂੰ। ਤੇ ਇਹ ਫਿਰ ਇਹਦੀ ਮਜਬੂਰੀ ਹੈ, ਇਸ ਕਰਕੇ ਇਹ ਉਹਨੇ ਕਿਹਾ ਤੇ ਇਹਦਾ ਜਾਣਾ ਕਹੋ ਮਜਬੂਰੀ 'ਚ ਗਿਆ ਹੈ। ਪਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਹਾਈਲਾਈਟ ਕਰਨੀਆਂ ਚਾਹੁੰਦਾ ਇੱਥੇ ਦਲਜੀਤ ਦੇ ਬਾਰੇ।
जिसने योगा को अनुभव किया है वो उसकी ताकत जानता है।
हाँ जी, मैंने आपका इंटरव्यू देखा था सर अभी एक हाल ही में।
ਹੂੰ
हमारे लिए आप प्रधानमंत्री एक बहुत बड़ा पद है, तो हम शायद एक जो उसके पीछे एक माँ और बेटा और इंसान है वो कई बार वो भूल जाता है क्योंकि एक औहदा बहुत बड़ा है।
हम्म।
जब
ਹੂੰ ਉਹਦੀ ਮਾਂ ਦੀ ਤਾਰੀਫ ਕਰ ਰਿਹਾ ਆ। ਉਹ ਭਰਾਵਾ ਆਪਣੀ ਮਾਂ ਨੂੰ ਤੇ ਘਰ ਵਾਲੇ ਨੂੰ ਦੋਵੇਂ ਛੱਡ ਕੇ ਭੱਜਿਆ ਹੈ, ਠੀਕ ਹੈ। ਛੋਟੇ ਹੁੰਦੇ ਆ ਹੁਣ ਪੰਦਰਾਂ ਸੋਲਾਂ ਸਾਲ ਦਾ ਹੋ, ਵੀਹ ਸਾਲ ਦਾ ਹੋ, ਜਦੋਂ ਇਹ ਪ੍ਰਧਾਨ ਮੰਤਰੀ ਬਣਿਆ ਤੇ ਇਹਨੇ ਆਹ ਨੋਟਬੰਦੀ ਕਰਨੀ ਸੀ, ਸਾਰੀ ਜਨ ਲੋਕ ਇਹਨੇ ਜਾਣੀ ਕਿ ਤੁਸੀਂ ਲਾ ਲਓ ਵੀ ਪੰਜਾਹ ਸੱਠ ਕਰੋੜ ਬੰਦਾ ਇਹਨੇ ਲਾਈਨਾਂ 'ਚ ਖੜ੍ਹਾ ਕਰਤਾ ਮੁਲਕ ਦਾ, ਆਪ- ਆਪਣੀ ਪੈਸੇ ਬੈਂਕਾਂ 'ਚੋਂ ਜਮ੍ਹਾਂ ਜਿਹੜੇ ਕੀਤੇ ਹੋਏ ਸੀ ਲੋਕਾਂ ਨੇ ਉਹ ਕਢਵਾਉਣ ਵਾਸਤੇ। ਵਾਅਦਾ ਇਹਨੇ ਇਹ ਕੀਤਾ ਸੀਗਾ ਵੀ ਤੁਹਾਨੂੰ ਪੰਦਰਾਂ ਪੰਦਰਾਂ ਲੱਖ ਦਊਂਗਾ ਜਿਹੜਾ ਕਾਲਾ ਧਨ ਹੈ ਵਿਦੇਸ਼ਾਂ ਤੋਂ ਮੰਗਾ ਕੇ। ਪਰ ਇਸ ਬੰਦੇ ਨੇ, modi ਨੇ ਆਪਣੀ ਬੇਵਕੂਫੀ ਜਾਂ ਕਹਿ ਲਓ ਜਾਂ ਉਹਦੇ 'ਚ ਕੋਈ ਇਲਤ ਵੀ ਸੀਗੀ ਨੋਟਬੰਦੀ ਵਾਲੀ, ਤੇ ਉਹਦੇ 'ਚ ਲੋਕਾਂ ਦੀ ਪੈਸੇ ਜਿਹੜੇ ਜਮ੍ਹਾਂ ਕੀਤੇ ਹੋਏ ਸੀ ਬੈਂਕਾਂ 'ਚ ਉਹ ਕੱਢਣ ਵਾਸਤੇ ਤਰਸਾਤਾ ਉਹਨਾਂ ਨੂੰ, ਤੇ ਆਪਣੀ ਮਾਂ ਨੂੰ ਵੀ ਖੜ੍ਹਾ ਕਰਤਾ ਡਰਾਮੇ ਦੇ ਤੌਰ 'ਤੇ ਵੀ ਮੈਂ ਆਪਣੀ ਮਾਂ ਨੂੰ ਵੀ ਨਹੀਂ, ਮੇਰੀ ਮਾਂ ਵੀ ਖੜ੍ਹੀ ਆ ਲਾਈਨ ਦੇ ਵਿੱਚ, ਤੂੰ ਖਾਮਖਾਂ ਇਹਦੀ ਤਾਰੀਫ ਕਰੀ ਜਾਂਦਾ ਯਾਰ। ਠੀਕ ਹੈ, ਕੋਈ ਮਾੜਾ ਮੋਟਾ ਸਿਰ 'ਤੇ ਪੱਗ ਬੰਨੀ ਆ, ਕੋਈ ਇਹਦਾ ਥੋੜ੍ਹਾ ਬਹੁਤ ਇਹਦੀ ਇੱਜ਼ਤ ਦਾ, ਇਹਦੇ ਮਾਣ ਦਾ ਖਿਆਲ ਰੱਖੋ ਮੇਰਾ ਵੀਰ। ਫੇਰ ਇੱਕ ਵਾਰੀ ਜਾਂਦਾ ਆਪਣੀ ਮਾਂ ਨੂੰ ਮਿਲਣ ਵਾਸਤੇ, ਤਿੰਨ ਚਾਰ ਸਾਲ ਪੁਰਾਣੀ ਗੱਲ ਹੈ, ਹੁਣ ਤਾਂ ਚਲੋ ਸਵਰਗ ਸੁਧਾਰ ਗਈ ਵਿਚਾਰੀ। ਤੇ ਉਹ ਕੈਮਰਾ ਜਿਹੜਾ ਜਦ ਤੱਕ ਕੈਮਰੇ ਵਾਲੇ ਗੱਡੀ ਚੋਂ ਨਹੀਂ ਉਤਰੇ ਵੀ modi ਆਪਣੀ ਮਾਂ ਨੂੰ ਮਿਲਣ ਜਾਊਗਾ ਗੱਡੀ ਦੇ ਵਿੱਚੋਂ ਉਤਰ ਕੇ, ਜਦ ਤੱਕ ਉਹ ਕੈਮਰੇ ਵਾਲੇ ਉਤਰ ਕੇ ਸਾਰਾ ਸੈਟਅਪ ਨਹੀਂ ਹੋਇਆ ਉਦੋਂ ਤੱਕ ਪਤੰਦਰ ਬਾਹਰ ਹੀ ਬੈਠਾ ਰਿਹਾ ਚਾਰ ਪੰਜ ਮਿੰਟ। ਮਾਂ ਨੂੰ ਤਾਂ ਇਹਨੇ ਵਰਤਿਆ ਆ ਉੱਥੇ ਆਪਣੀ ਨੂੰ, ਤੇ ਆਪਾਂ ਐਵੇਂ ਖਾਮਖਾਂ ਤਾਰੀਫ ਕਰੀ ਜਾਂਦੇ ਹਾਂ ਇਹਦੀ।
आप अपने माँ को लेके और गंगा मैया को लेके वो दिल भरा वो
ਗੰਗਾ ਮਈਆ ਸ਼ਿੱਕੂ ਗੰਗਾ ਮਈਆ ਯਾਰ, ਪੱਚੀ ਤੀਹ ਹਜ਼ਾਰ ਕਰੋੜ ਗੰਗਾ ਮਈਆ ਤੇ ਖਰਚਦਾ, ਉਹਦੀ ਨਮੋ ਗੰਗੇ ਕਿਹੜਾ ਵੀ ਉਹਨੂੰ ਸਫਾਈ ਕਰਨੀ ਆ, ਉਹ ਅੱਜ ਵੀ ਉਹ ਗੰਦੀ ਦੀ ਗੰਦੀ ਪਈ ਹੈ। ਪੈਸੇ ਖਾਦੇ ਨੇ ਗੰਗਾ ਮਈਆ ਦੀ ਸਫਾਈ ਦੇ ਨਾਂ ਤੇ।
वो वो टच होता था। एक्चुअली ये दिल से बात निकली है तभी दिल तक गई।
ਹੂੰ
ਉਹ ਕਹਿੰਦੇ ਕਿੱਥੇ ਹੈ ਤੇਰਾ ਰੱਬ ਦਿਸਦਾ।
ਚਲੋ ਇਹ ਹੁਣ ਗਾਣਾ ਨਵਾਂ ਬਣਾਇਆ ਇਹਨੇ, ਬਾਬੇ ਨਾਨਕ ਦੀ ਗੱਲਬਾਤ ਕਰ ਰਿਹਾ ਆ, ਯਾਨੀ ਕਿ ਵਿੱਚ ਇਹ ਚਾਹ ਪੀ ਰਿਹਾ ਆ, ਵਿੱਚ ਇਹ ਲੱਸੀ ਪੀ ਰਿਹਾ ਆ, ਠੀਕ ਹੈ, ਵਿੱਚ ਇਹ ਕੋਲਡ ਡਰਿੰਕ ਪੀ ਰਿਹਾ ਆ, ਤੇ ਫੇਰ ਕੌਫੀ ਪੀ ਲਈ ਇਹਨੇ, ਵੀ ਬਾਬੇ ਨਾਨਕ ਨੂੰ ਯੋਗਾ ਦੇ ਨਾਲ ਘੜੀਸੀ ਫਿਰਦਾ ਇਹ ਇੱਥੇ। ਵਿੱਚ ਇਹ ਸ਼ਿਵਜੀ ਵਾਲੇ ਪਾਸੇ ਤਾਂ ਮੈਂ ਲੈ ਕੇ ਆਉਣਾ ਇਹਨੂੰ ਹਲੇ। ਸੋ ਇਹ ਇਹਦਾ ਸਾਰਾ ਇਹ ਲੱਤ ਦੇ ਥੱਲੇ ਉਹਨੇ ਕੱਢਿਆ ਆ ਤੇ ਇਹਦੀ ਮਜਬੂਰੀ ਆ। ਕਸੂਰ ਹੈਗਾ ਉਹਨਾਂ ਦਾ ਜਿਹੜੇ ਇਹਨੂੰ ਸਿੱਖ ਸਮਝਦੇ ਹੈਗੇ ਨੇ ਵੀ ਇਹਨੇ ਪੱਗ ਦੀ ਸ਼ਾਨ ਵਧਾਈ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹਦਾ ਪੇਸ਼ਾ ਹੈ ਐਕਟਿੰਗ ਕਰਨੀ ਸਾਰਾ ਕੁਛ, ਤੇ ਉਸ ਪੇਸ਼ੇ ਕਰਕੇ ਸਾਰਾ ਕੁਛ ਕਰ ਰਿਹਾ ਹੈਗਾ। ਤੇ ਮੈਂ ਆਹ ਤੁਹਾਨੂੰ ਇਹਦੀ ਇੱਕ ਵੀਡੀਓ ਦਿਖਾਉਣਾ ਜਿੱਥੇ ਇਹ ਸ਼ਿਵ ਜੀ ਦਾ ਭਗਤ ਬਣਿਆ ਹੋਇਆ ਆ। ਆਹ ਹੁਣ ਜਦੋਂ ਇੰਦੌਰ ਦੇ ਵਿੱਚ ਇਹਦਾ ਪ੍ਰੋਗਰਾਮ ਸੀਗਾ, ਆਹੀ ਜਿਹੜਾ dilluminati ਇਹਦਾ ਚੱਲ ਰਿਹਾ ਹੈਗਾ, ਇਹਦਾ ਸੀਗੇ ਕੰਸਰਟ ਲਗਾਤਾਰ ਹੋ ਰਹੇ ਸੀਗੇ ਇੱਕ ਤੋਂ ਬਾਅਦ ਇੱਕ, ਤੇ ਉੱਥੇ ਇਹ ਇੰਦੌਰ ਦੇ ਵਿੱਚ ਮਹਾਕਾਲ ਦਾ ਮੰਦਿਰ ਆ ਸ਼ਿਵ ਜੀ ਦਾ, ਤੇ ਉੱਥੇ ਇਹ ਆਪਣੇ ਪ੍ਰੋਗਰਾਮ ਤੋਂ ਪਹਿਲਾਂ ਜਾਂ ਬਾਅਦ ਉੱਥੇ ਪਹੁੰਚਦਾ ਹੈ ਤੇ ਸੁਣਿਓ ਕੀ ਕਹਿੰਦਾ ਹੈ।
इसके ऊपर क्या हो सकता है सर? सब सब वही है बस, मेरे पास शब्द नहीं है। ओम नमः शिवाय।
ਜੈ ਸ਼੍ਰੀ ਮਹਾਕਾਲ।
ਓਮ ਨਮः ਸ਼ਿਵਾਏ ਤੇ ਉਹ ਜੈ ਸ਼੍ਰੀ ਰਾਮ, ਉਹਨਾਂ ਨੇ ਵੀ ਸਭ ਖਿਚੜੀ ਤੇ
इसके ऊपर क्या हो सकता है सर?
सब सब वही है, बस मेरे पास शब्द नहीं है। ओम नमः शिवाय।
ਜੈ ਸ਼੍ਰੀ ਮਹਾਕਾਲ।
ਉਹ ਜੈ ਸ਼੍ਰੀ ਰਾਮ ਕਹਿੰਦੇ ਨੇ, ਇਹ ਓਮ ਨਮः ਸ਼ਿਵਾਏ ਕਹਿੰਦਾ ਆ। ਠੀਕ ਹੈ, ਚੇਲਾ ਇਹ ਸ਼ਿਵ ਜੀ ਦਾ ਹੈਗਾ। ਮੈਂ ਤੁਹਾਨੂੰ ਦੱਸਦਾ ਇੱਕ ਇਹਦਾ ਵਾਕਿਆ ਮੇਰੇ ਕੋਲੋਂ ਇੰਡੀਆ ਤੋਂ ਚੱਲ ਕੇ ਆਇਆ ਆ, ਆਈ ਵਿਟਨੈਸ ਜਿਹੜਾ ਵਾਕਿਆ ਹੈਗਾ ਆ। ਤੇ ਹੁਣ ਜਿਹੜੇ ਸ਼ਿਵ ਜੀ ਤੇ ਜੈ ਸ਼੍ਰੀ ਰਾਮ ਇਕੱਠੇ ਕਰਤੇ ਇਹਨਾਂ ਨੇ, ਅਸਲ ਦੇ ਵਿੱਚ ਜਿਹੜੇ ਰਾਮ ਹੈਗੇ ਨੇ ਭਗਵਾਨ ਰਾਮ, ਉਹ ਸ਼ੈਵ ਮਤ ਦੇ ਹੈਗੇ ਨੇ, ਨਹੀਂ ਉਹ ਵੈਸ਼ਨਵ ਮਤ ਦੇ ਨੇ, ਵਿਸ਼ਨੂੰ ਦੇ ਉਹ ਅਵਤਾਰ ਨੇ। ਤੇ ਜਿਹੜੇ ਸ਼ਿਵ ਜੀ ਨੇ ਇਹ ਇਹ ਹੈਗੇ ਨੇ, ਇਹਨਾਂ ਦਾ ਆਪਣਾ ਅਲੱਗ ਹੈਗਾ ਆ। ਜਾਣੀ ਵੈਸ਼ਨਵਾਂ ਦਾ ਤਾਂ ਸ਼ਿਵ ਸ਼ਿਵ ਸ਼ੈਵ ਮਤੀਆਂ ਦਾ ਆਪਸ ਵਿੱਚ ਟਕਰਾਅ ਆ, ਉਹ ਵੀ ਇਹਨਾਂ ਨੇ ਚਾਹ ਤੇ ਆਪਾਂ ਕਹਿ ਲਈਏ ਲੱਸੀ ਦੋਹੇ ਇਕੱਠੇ ਕਰਤੇ ਜਿਹੜੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਉਣ ਵਾਲਿਆਂ ਨੇ। ਤੇ ਹੁਣ ਮੈਂ ਇੱਥੇ ਚਲੋ ਆ ਆਹ ਅੱਗੇ ਢੋਲਕੀਆਂ ਛਾਣੇ ਵੱਜਦੇ ਨੇ ਪਿੱਛੇ, ਤੇ ਇਹ ਪੂਜਾ ਕਰਦਾ ਸ਼ਿਵਲਿੰਗ ਤੇ ਦੁੱਧ ਦੱਧ ਚੜਾਉਂਦਾ, ਬਹੁਤ ਕੁਛ ਇਹ ਇੱਥੇ ਕਰਦਾ ਹੈਗਾ ਆ ਆਪਣੇ ਇੰਦੌਰ 'ਚ ਜਾ ਕੇ। ਵਿੱਚੇ ਉਹ modi ਦੇ ਕੋਲ ਬਹਿ ਕੇ ਬਾਬੇ ਨਾਨਕ ਦੇ ਬਾਰੇ ਇੱਕ ਇਹ ਧਾਰਨਾ ਕੋਈ ਗਾ ਵੀ ਆਇਆ। ਠੀਕ ਹੈ, ਹੁਣ ਇਹਦਾ ਇਹ ਜਿਹੜਾ ਸ਼ਿਵਜੀ ਵਾਲੀ ਗੱਲਬਾਤ ਹੈ, ਇਹ ਨਵੀਂ ਨਹੀਂ ਹੈ, ਪੁਰਾਣੀ ਹੈ ਕਾਫੀ ਦੇਰ ਦੀ। ਦੋ ਹਜ਼ਾਰ ਬਾਈ ਦੇ ਵਿੱਚ ਇਹਦੀ ਫਿਲਮ ਆਈ ਸੀਗੀ, ਆਹ ਚਮਕੀਲੇ ਵਾਲੀ ਦੀ ਸ਼ੂਟਿੰਗ ਹੋਈ ਸੀ ਫਿਲਮ ਦੀ, ਤੇ ਰਿਲੀਜ਼ ਸ਼ਾਇਦ ਦੋ ਹਜ਼ਾਰ ਤੇਈ 'ਚ ਹੋਈ ਆ ਉਹ, ਜਾਂ ਜਦੋਂ ਵੀ ਹੋਈ ਆ, ਪਰ ਦੋ ਹਜ਼ਾਰ ਬਾਈ ਦੀ ਸ਼ੂਟਿੰਗ ਦੇ ਦੌਰਾਨ ਕੁਝ ਇੱਕ ਸ਼ੂਟਿੰਗ ਜਿਹੜੀ ਦਿੱਲੀ ਵਾਲਾ ਜਿਹੜਾ ਹਿੱਸਾ ਸੀਗਾ ਜਾਂ ਦਿੱਲੀ ਇਹ ਆਉਂਦਾ ਜਾਂਦਾ ਸੀ, ਇਹਦਾ ਸਾਰਾ ਕਰਿਊ ਇਹਦੇ ਨਾਲ ਦੇ ਸਾਥੀ, ਤੇ ਉੱਥੇ ਇਹ ਮੀਨਜ਼ ਟੈਕਸੀ ਵਗੈਰਾ ਜਿਹੜੀ ਇੱਕ ਕੰਪਨੀ ਤੋਂ ਇਹਨਾਂ ਨੇ ਸਰਵਿਸਿਜ਼ ਲਈਆਂ, ਤੇ ਉਹਦੇ ਵਿੱਚ ਕਿਸੇ ਬੰਦੇ ਨੇ ਮੈਨੂੰ ਦੱਸਿਆ ਵੀ ਇਹ ਬੰਦਾ ਜਦੋਂ ਵੀ car 'ਚ ਇਹਨੇ ਆ ਕੇ ਬਹਿਣਾ, ਓਮ ਨਮः ਸ਼ਿਵਾਏ। ਇੱਥੇ ਤਾਂ ਚਲੋ ਮੰਨ ਲਿਆ ਨਾ ਵੀ ਬੰਦਾ ਜਨਤਕ ਤੌਰ 'ਤੇ ਆ ਜਾ ਰਿਹਾ ਇੱਥੇ ਇੰਦੌਰ ਦੇ ਵਿੱਚ, ਕਿਉਂਕਿ ਜਦੋਂ ਵੀ ਹਿੰਦੂ ਵੀ ਇਹਨੂੰ ਸੁਣਦੇ ਨੇ ਤੇ ਉਹਨਾਂ ਨੂੰ ਚਲੋ ਵਧੀਆ ਲੱਗਦਾ ਵੀ ਸਾਡੇ ਵੀ ਰੱਬ ਦਾ, ਭਗਵਾਨਾਂ ਦਾ, ਉਹਨਾਂ ਦੇ ਦਾ, ਦੇਵਤਿਆਂ ਦਾ ਨਾਮ ਲੈਂਦਾ ਆ। ਪਰ ਬੇਸਿਕਲੀ ਇਹ ਸ਼ਿਵ ਜੀ ਦਾ ਭਗਤ ਹੈਗਾ ਆ। ਜਿਵੇਂ ਉਹ ਕਹਿ ਹੀ ਗਿਆ ਹੈਗਾ ਬਈ ਇਹ ਜਿਹੜਾ ਜਿਹੜੀ ਮੈਂ ਤੁਹਾਨੂੰ ਵੀਡੀਓ ਕਲਿੱਪ ਹੀ ਚਲਾਇਆ ਵੀ ਸ਼ਿਵ ਜੀ ਤੋਂ ਉੱਤੇ ਕੋਈ ਨਹੀਂ ਹੈਗਾ। ਜਾਣੀ ਜਿਹੜਾ ਬੰਦਾ ਸਾਰੇ ਪਾਸੇ ਚੱਲੀ ਜਾਂਦਾ ਹੈ, ਉਹ ਫਿਰ ਨਾ ਉਹਦੇ ਜਾਣੀ ਸਾਰਿਆਂ ਨੂੰ ਪਿਓ ਬਣਾਈ ਫਿਰਦਾ ਹੈ ਕਈਆਂ ਨੂੰ, ਜਿਹੜੀ ਗੱਲ ਠੀਕ ਨਹੀਂ ਹੈਗੀ। ਠੀਕ ਆ, ਉੱਥੇ ਇਹ ਦਿੱਲੀ 'ਚ ਜਾਣੀ ਬਾਕੀ ਵੀ ਇਹ ਕਰਦਾ ਹੋਊਗਾ ਵੀ ਜਾਣੀ ਇਹਨੇ ਗੱਡੀ 'ਚ ਬਹਿਣਾ, ਗੱਡੀ 'ਚੋਂ ਉਤਰਨਾ, ਕਿਸੇ ਦਾ ਫੋਨ ਆਉਣਾ, ਤੇ ਪਹਿਲਾਂ ਓਮ ਨਮः ਸ਼ਿਵਾਏ ਤੇ ਫੇਰ ਸਤਿ ਸ੍ਰੀ ਅਕਾਲ ਕਹਿਣਾ ਕਿਸੇ ਨੂੰ, ਅਗਰ ਕਿਸੇ ਸਰਦਾਰ ਦਾ ਵੀ ਫੋਨ ਆ ਗਿਆ ਤਾਂ। ਫੇਰ ਇੱਕ ਆਹ ਜਿਹੜਾ dilluminati ਇਹਦਾ ਜਿਹੜਾ ਹੈਗਾ, ਇਹ ਬੜਾ ਵੱਡਾ ਫੰਡਾ ਹੈ ਇਹਦਾ। ਆਹ ਜਿਹੜਾ ਮੈਂ ਟਰਾਇੰਗਲ ਜਿਹਾ ਬਣਾ ਕੇ ਪੋਸਟਰ 'ਚ ਪਾਇਆ ਨਾ, ਇਹ ਜਿਹੜਾ ਜੈਸਚਰ ਹੈਗਾ ਜਾਂ ਸਿੰਬਲ ਕਹਿ ਲਈਏ, ਇਹ ਇਲੂਮੀਨਾਟੀ ਜਿਹਨੂੰ ਕਹਿ ਦਿੰਦੇ ਨੇ ਵੀ ਸਾਰੀ ਦੁਨੀਆ ਨੂੰ ਨਿਊ ਵਰਲਡ ਆਰਡਰ ਜੇ ਉਹ ਵੀ ਉਹ ਕੰਟਰੋਲ ਕਰਦਾ, ਤੇ ਉਹ ਕਰਦਾ ਕਿ ਨਹੀਂ ਕਰਦਾ ਪਤਾ ਨਹੀਂ, ਪਰ ਉਹ ਇੱਕ ਕਨਸਪੀਰੇਸੀ ਥਿਊਰੀ ਟਾਈਪ ਗੱਲ ਉਹ ਹੈਗੀ ਆ। ਤੇ ਇਹਨੂੰ ਸੀਕਰੇਟ ਸੁਸਾਇਟੀ ਕਹਿ ਦਿੰਦੇ ਨੇ, ਸੀਕਰੇਟ ਯਾਨੀ ਸੁਸਾਇਟੀ ਜਿਹੜੀ ਕਿ ਡੈਵਲ ਦੀ ਵਰਸ਼ਿਪਰ ਹੈਗੀ ਆ। ਸੀਕਰੇਟ ਦਾ ਹੁਣ ਮਤਲਬ ਸਮਝਦੇ ਹੋ ਵੀ ਇੱਕ ਇਹੋ ਜਿਹਾ ਇਹ ਕਲਟ ਹੈਗਾ ਆ, ਬੜੇ ਥੋੜ੍ਹੇ ਜਿਹੇ ਲੋਕ ਨੇ, ਬੜੀ ਔਖੀ ਕਹਿੰਦੇ ਇਹਦੀ ਮੈਂਬਰਸ਼ਿਪ ਮਿਲਦੀ ਆ ਇਲੂਮੀਨਾਟੀ ਦੀ।
ਤੇ ਇਹ ਕੀ ਕਰਦੇ ਨੇ, ਆਪਣਾ ਜਿਹੜਾ ਤੁਹਾਡਾ ਜਿਹੜਾ ਸੋਲ ਆ, ਤੁਹਾਡੀ ਆਤਮਾ ਆ, ਇਹ ਉਹਨੂੰ ਦੇ ਦਿੰਦੇ ਨੇ, ਜਿਹੜਾ ਵੀ ਇਹਨਾਂ ਦਾ ਸ਼ੈਤਾਨ ਆ, ਲੂਮੀਨਾਟੀ ਸ਼ੈਤਾਨ ਆ ਬੇਸਿਕਲੀ। ਸੁਸਾਇਟੀ ਆ, ਉਹ ਸੁਸਾਇਟੀ ਕਿਹਨੂੰ ਪੂਜਦੀ ਹੈਗੀ ਆ? ਇੱਕ ਸ਼ੈਤਾਨ ਨੂੰ। ਤੇ ਉਹ ਸ਼ੈਤਾਨ ਕੀ ਕੰਮ ਕਰਦਾ ਆ? ਉਹ ਜਿਹੜਾ ਵੀ ਉਹਦਾ ਡਿਵੋਟੀ ਆ, ਉਹਦਾ ਪੈਰੋਕਾਰ ਆ ਸ਼ੈਤਾਨ ਦਾ, ਉਹ ਉੱਥੇ ਜਾ ਕੇ ਉਹਦੀ ਜਦੋਂ ਮੈਂਬਰਸ਼ਿਪ, ਉਹਦਾ ਮੈਂਬਰ ਬਣਦਾ ਆ, ਯਾਨੀ ਨਾਮ ਲੈਂਦਾ ਆ, ਤੇ ਉਹ ਆਪਣਾ ਜਿਹੜਾ ਆਤਮਾ ਆ ਉਹਨੂੰ ਗਿਰਵੀ ਧਰ ਦਿੰਦਾ ਆ, ਆਪਣੇ ਜ਼ਮੀਰ ਨੂੰ ਕਹਿ ਲਓ, ਜੋ ਵੀ ਜੋ ਵੀ ਸੋਝੀ ਆ, ਤੇ ਉਹਦੇ ਬਦਲੇ 'ਚ ਉਹ ਕਹਿੰਦੇ ਤੁਹਾਨੂੰ ਦਿੰਦਾ ਆ, ਇੱਕ ਤਾਂ ਫੇਮ ਦਿੰਦਾ ਆ ਤੇ ਦੂਸਰਾ ਪੈਸਾ ਬਹੁਤ ਦਿੰਦਾ ਆ। ਸੋ ਉਹਦਾ ਇਹ ਤਕੜਾ ਬਲੀਵਰ ਹੈਗਾ ਆ। ਉਹ ਉਹ ਸਬੂਤ ਤੁਹਾਡੇ ਸਾਹਮਣੇ ਸਿੱਧਾ ਹੀ ਆ ਵੀ ਇਹਨੇ ਆਪਣੇ ਆ ਜਿਹੜੇ ਪ੍ਰੋਗਰਾਮ ਨੇ dilluminati ਜਿਹੜਾ ਰੱਖਿਆ ਆ, ਡੀ I L, Illuminati ਦੇ ਸਪੈਲਿੰਗ ਨੇ I double L U M I N A T I, Illuminati. ਤੇ ਇਹਨੇ ਕੀ ਕੀਤਾ ਕਿ ਡੀ ਲਾਤਾ, ਡੀ ਲਾ ਕੇ ਡੀ ਜਿਹੜਾ I L I L Illuminati ਵਾਲਾ, ਤੇ ਉਹ ਦਿਲ ਬਣਾਤਾ, ਤੇ ਪਿੱਛੇ ਵਿਚਾਲੇ ਗੈਪ ਦੇ ਕੇ, ਹਾਈਫਨ ਦੇ ਕੇ ਜਿਹੜਾ ਇਲੂਮੀਨਾਟੀ ਦਾ ਦੂਸਰਾ ਐਲ ਆ ਉੱਥੋਂ ਸ਼ੁਰੂ ਕਰ ਲਿਆ ਨੇ ਦਿਲ ਇਲੂਮੀਨਾਟੀ। ਬੜੀ ਦੇਰ ਇਹ ਇਹਨੂੰ ਡਿਨਾਈ ਕਰਦਾ ਰਿਹਾ ਵੀ ਮੈਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਪਰ ਹੁਣ ਜਦੋਂ ਇਹਨੇ ਪ੍ਰੋਗਰਾਮਾਂ ਦੇ ਨਾਂ ਹੀ ਇਹ ਰੱਖ ਲਏ ਆਪਣੇ, ਜਿਹੜੇ ਲਾਈਵ ਟਾਕ ਇਹਦੇ ਹੈਗੇ ਨੇ, ਟਾਕ ਸ਼ੋਅ ਕਹਿਣ ਲੱਗਿਆ ਸੀ ਮੈਂ, ਲਾਈਵ ਕੰਸਰਟ ਸਟੇਜ ਸ਼ੋਅ ਕਹਿ ਲਈਏ, ਵੀ ਉਹਦਾ ਨਾਂ ਹੈ dilluminati ਹੈ। ਤੇ ਜਾਣੀ ਸਾਰੇ ਪਾਸੇ ਨੂੰ ਇਹ ਚੱਲੀ ਜਾਂਦਾ, ਇਹਦਾ ਕੋਈ ਜਾਣੀ ਕਿ ਦੀਨਮਾਨ ਵਗੈਰਾ ਕੋਈ ਸਿੱਖੀਜ਼ਮ ਵਾਲਾ। ਅੱਛਾ, ਇਹ 'ਚ ਇਹਦੀ ਇਹਦੀ ਮੈਂ ਕੋਈ ਗਲਤੀ ਨਹੀਂ ਮੰਨਦਾ, ਇਹ ਜੋ ਕਰ ਰਿਹਾ ਤੁਹਾਡੇ ਸਾਹਮਣੇ ਸ਼ਰੇਆਮ ਕਰ ਰਿਹਾ ਹੈ, ਠੀਕ ਆ। ਪਰ ਜਿਹੜੇ ਕਹਿੰਦੇ ਨੇ ਵੀ ਇਹ ਵੀ ਸਿੱਖਾਂ ਦਾ ਮਾਣ ਵਧਾਇਆ ਜਾਂ ਪੰਜਾਬੀਆਂ ਦਾ ਮਾਣ, ਪੰਜਾਬ ਦੀ ਤਾਂ ਇਹਨੇ ਉੱਥੇ ਤੁਹਾਡੇ ਸਾਹਮਣੇ ਆ ਕੋਈ ਗੱਲੇ ਨਹੀਂ ਕੀਤੀ ਕਿਤੇ ਵੀ, ਸਿੱਖਾਂ ਦੀ ਤਾਂ ਗੱਲੇ ਦੂਰ ਛੱਡੀਏ, ਬਾਬੇ ਨਾਨਕ ਦੀ ਇੱਕ ਧਾਰਨਾ ਜ਼ਰੂਰ ਪੜ੍ਹਿਆ ਆਇਆ ਆ। ਸੋ ਆਹ ਕੁਛ ਹੈਗਾ ਆ, ਇਹਨੂੰ ਤੁਸੀਂ ਕਲਾਕਾਰ ਹੈਗਾ ਐਜ਼ ਏ ਕਲਾਕਾਰ ਰਹਿਣ ਦਿਓ। ਬਾਕੀ ਪੱਗ ਦੇ ਵਿੱਚ ਹਰੇਕ ਬੰਦੇ ਨੇ ਜਿਹਨੇ ਜਾਣੀ ਕਿ ਜਿਹੜਾ ਹੈਗਾ ਵੀ ਅਗਰ ਹਰੇਕ ਪਗੜੀ ਧਾਰੀ ਆ ਉਹਨੂੰ ਸਿੱਖ ਨਹੀਂ ਸਮਝ ਲਈਦਾ ਹੁੰਦਾ। ਸਿੱਖੀ ਦਾ ਕਿਰਦਾਰ ਹੁੰਦਾ ਪਹਿਲਾਂ ਕਿਰਦਾਰ ਉਹ ਜਿਹੜਾ ਗੁਰੂ ਗ੍ਰੰਥ ਸਾਹਿਬ ਨੇ ਘੜਿਆ ਹੋਵੇ। ਇੱਕ ਇੱਥੇ ਢੱਡਰੀ ਦਾ ਚੇਲਾ ਤੁਰਿਆ ਫਿਰਦਾ ਆ, ਤੇ ਉਹਨੇ ਮੈਂ ਜਦੋਂ ਅੱਜ ਸਵੇਰੇ ਪਹਿਲਾਂ ਪੋਸਟ ਪਾਈ ਸੀਗੀ ਇਹ ਆਹੀ ਜਿਹਦੇ 'ਤੇ ਮੈਂ ਵੀਡੀਓ ਬਣਾ ਰਿਹਾ ਵੀ ਇਹ ਸਿੱਖ ਹੈ ਨਹੀਂਗਾ, ਕਸੂਰ ਉਹਨਾਂ ਦਾ ਜਿਹੜੇ ਇਹਨੂੰ ਸਿੱਖ ਸਮਝੀ ਬੈਠੇ ਆ। ਉਹ ਕਹਿੰਦਾ ਸਿੱਖ ਕੌਣ ਹੁੰਦੇ ਨੇ? ਸੁਣ ਬਈ ਮਿੱਤਰਾ, ਢੱਡਰੀ ਤੇ ਨੇਕੀ ਢੱਡਰੀ ਦੇ ਚੇਲਿਆ, ਸਿੱਖ ਉਹ ਹੁੰਦੇ ਨੇ ਮੇਰੀ ਨਜ਼ਰ 'ਚ ਜਿਨ੍ਹਾਂ ਦਾ ਇੱਕੋ ਇੱਕ ਗੁਰੂ ਆ, ਗੁਰੂ ਗ੍ਰੰਥ ਸਾਹਿਬ, ਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਨੇ, ਵਿਚਾਰਦੇ ਨੇ ਤੇ ਆਪਣੀ ਜ਼ਿੰਦਗੀ 'ਚ ਉਹਦੀਆਂ ਸਿੱਖਿਆਵਾਂ ਲਾਗੂ ਕਰਦੇ ਨੇ, ਉਹ ਸਿੱਖ ਆ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ।